ਕਾਂਗਰਸ ਪਾਰਟੀ! ਕਾਂਗਰਸ ਪਾਰਟੀ! ਵਿਕਰਮ ਸਿੰਘ ਬਾਜਵਾ! ਰਾਹੁਲ ਗਾਂਧੀ! ਮੱਲਿਕਾਰਜੁਨ ਖੜਗੇ! ਜਿੰਦਾਬਾਦ, ਜਿੰਦਾਬਾਦ!
ਅੱਜ ਤੁਸੀਂ sahnewal ਤੋਂ ਕਾਫਲਾ ਲੈ ਕੇ ਜਾ ਰਹੇ ਹੋ, ਵਰਕਰ ਸੰਮੇਲਨ ਹੋਣ ਜਾ ਰਿਹਾ ਕਾਂਗਰਸ ਪਾਰਟੀ ਦਾ, ਕੀ ਕਹੋਗੇ?
ਜੋ ਸਾਡੇ ਰਾਸ਼ਟਰੀ ਅਧਿਅਕਸ਼ ਮੱਲਿਕਾਰਜੁਨ ਖੜਗੇ ਜੀ ਆ ਰਹੇ ਨੇ, ਇਹ ਸਾਡੇ ਪੂਰੇ ਹਿੰਦੁਸਤਾਨ ਦੀ ਪਹਿਲੀ ਜੋ ਪੰਜਾਬ ਵਿੱਚ ਮੀਟਿੰਗ ਹੋ ਰਹੀ ਆ। ਇਸ ਵਿੱਚ ਜੋ ਹੈਗਾ ਸਾਡੇ ਬਲਾਕ ਪ੍ਰਧਾਨ ਹੋ ਗਏ, ਸ਼ਹਿਰੀ ਪ੍ਰਧਾਨ ਹੋ ਗਏ, ਮਹਿਲਾ ਪ੍ਰਧਾਨ ਹੋ ਗਏ, ਇਹ ਸਾਰੇ ਇਕੱਠੇ ਹੋ ਕੇ ਉਹਨਾਂ ਨਾਲ ਡਿਸਕਸ਼ਨ ਕੀਤੀ ਜਾਊਗੀ ਵੀ ਸਾਨੂੰ ਕਿਹਨਾਂ ਮੁੱਦਿਆਂ ਤੇ ਕੀ ਲੈ ਕੇ ਚੱਲਣਾ ਚਾਹੀਦਾ। ਜੋ ਆਉਣ ਵਾਲੀ ਐਮਪੀ ਇਲੈਕਸ਼ਨ ਨੇ, ਉਹਨਾਂ ਮੁੱਦਿਆਂ ਨੂੰ ਮੂਹਰੇ ਰੱਖ ਕੇ ਅਸੀਂ ਦੇਸ਼ ਨੂੰ ਅੱਗੇ ਲੈ ਜਾ ਸਕੀਏ ਤੇ ਉਹਨਾਂ ਮੁੱਦਿਆਂ ਦਾ ਹੱਲ ਕਰ ਸਕੀਏ।
ਤੁਸੀਂ ਜਿਹੜਾ ਪੰਜਾਬ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਗੱਠਜੋੜ ਦੀ ਗੱਲ ਵੀ ਹੋਈ ਸੀਗੀ ਆਮ ਆਦਮੀ ਪਾਰਟੀ ਦੇ ਨਾਲ, ਉਸ ਤਰੀਕੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਵੀ ਉਹ
ਦੇਖੋ ਜੀ, ਜੋ ਵੀ ਇਸ ਮੁੱਦਿਆਂ ਤੇ ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਅਸੀਂ ਆਪਣੀ ਰਾਏ ਜ਼ਰੂਰ ਰੱਖ ਸਕਦੇ ਹਾਂ, ਪਰ ਜੋ ਹੈਗਾ ਡਿਸੀਜਨ ਆ, ਉੱਪਰੋਂ ਹਾਈ ਕਮਾਂਡ ਵੱਲੋਂ ਲਿੱਤਾ ਜਾਏਗਾ। ਜੋ ਡਿਸੀਜਨ ਲਿੱਤਾ ਜਾਏਗਾ, ਉਹ ਸਾਨੂੰ ਮਨਜ਼ੂਰ ਹੋਵੇਗਾ।
ਸਾਰਿਆਂ ਨੂੰ, ਮੈਂ ਸਾਰੇ ਪੰਜਾਬ ਨੂੰ ਅੱਜ ਇੱਕ ਬੇਨਤੀ ਵੀ ਕਰਦੀ ਹਾਂ ਔਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਰਾਸ਼ਟਰੀ ਅਧਿਅਕਸ਼ ਕਾਂਗਰਸ ਪਾਰਟੀ ਦੇ ਸ਼੍ਰੀ ਮੱਲਿਕਾਰਜੁਨ ਖੜਗੇ ਜੀ, ਜੋ ਅੱਜ ਸਾਡੇ ਹਲਕਾ sahnewal ਦੇ ਬਿਲਕੁਲ ਕਰੀਬ samrala ਵਿੱਚ ਆ ਰਹੇ ਨੇ, ਤੇ ਹੱਥ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਰੇ ਤੁਸੀਂ ਮਤਲਬ ਆਮ ਜਨਤਾ ਨੂੰ ਵੀ ਅਪੀਲ ਕਰਦੀ ਹਾਂ ਕਿ ਤੁਸੀਂ ਉੱਥੇ ਪਹੁੰਚੋ, ਉਹਨਾਂ ਦੇ ਵਿਚਾਰ ਸੁਣੋ, ਉਹਨਾਂ ਦਾ ਸਵਾਗਤ ਕਰੋ। ਸਭ ਤੋਂ ਪਹਿਲੀ ਵਰਕਰ ਕਨਵੈਨਸ਼ਨ ਹੋਣ ਜਾ ਰਹੀ ਹੈ, ਉਹ ਵੀ ਸਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਹੋਣ ਜਾ ਰਹੀ ਹੈ, ਤੇ ਸਾਡੇ ਵਿਕਰਮ ਸਿੰਘ ਬਾਜਵਾ ਜੀ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ ਉਹਨਾਂ ਨੂੰ ਆਖਦੇ ਹਾਂ। ਸਾਡੇ ਪੱਪੂ ਪ੍ਰਧਾਨ ਜੀ, ਸਾਡੇ ਅਵਤਾਰ ਚਹਿਲ ਪ੍ਰਧਾਨ ਜੀ, ਕਰਨਵੀਰ ਜੀ, ਸਾਰੇ ਸਾਡੀ ਸਾਰੀ ਕਾਂਗਰਸ ਟੀਮ ਵੱਲੋਂ, ਸਾਰੀ ਮਹਿਲਾ ਕਾਂਗਰਸ ਵੱਲੋਂ, ਅਲਕਾ ਲਾਂਬਾ ਜੀ ਵੱਲੋਂ ਜੋ ਰਾਸ਼ਟਰੀ ਅਧਿਅਕਸ਼ ਨੇ, ਔਰ ਪੰਜਾਬ ਪ੍ਰਧਾਨ ਗੁਰਸ਼ਨ ਰੰਧਾਵਾ ਜੀ ਵੱਲੋਂ, ਰਾਜਾ ਵੜਿੰਗ ਜੀ ਵੱਲੋਂ, ਸਭ ਦੇ ਵੱਲੋਂ ਜੀ ਆਇਆਂ ਨੂੰ ਖੜਗੇ ਜੀ ਦਾ, ਤੇ ਹੁਮ ਹੁਮਾ ਕੇ ਪਹੁੰਚੋ ਜੀ, ਅਸੀਂ ਵੀ ਪਹੁੰਚ ਰਹੇ ਹਾਂ।
ਅੱਜ ਵਰਕਰ ਸੰਮੇਲਨ ਹੋਣ ਜਾ ਰਿਹਾ ਹੈ, ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਹੋਣੀ ਹੈ, ਕਿਸ ਤਰੀਕੇ ਨਾਲ ਜਿਹੜੀ ਮੀਟਿੰਗ ਹੈ ਅੱਜ?
ਹਾਂਜੀ, ਅੱਜ ਜਿਹੜੇ ਸਾਡੇ ਰਾਹੁਲ ਗਾਂਧੀ ਜੀ ਜਿਹੜੀ ਨਿਆਇ ਯਾਤਰਾ ਕਰ ਰਹੇ ਨੇ, ਉਹ ਇਸ ਲਈ ਕਰ ਰਹੇ ਨੇ ਕਿ ਪੰਜ ਜਿਹੜੇ ਮੁੱਦੇ ਚੱਕੇ ਹੋਏ ਨੇ ਉਹਨਾਂ ਨੇ, ਤੇ ਨਾਰੀ ਨਿਆਏ, ਯੁਵਾ ਨਿਆਏ, ਜੋ ਮਤਲਬ ਯੁਵਾਵਾਂ ਨੂੰ ਸਾਡਿਆਂ ਨੂੰ ਜੌਬ ਨਹੀਂ ਮਿਲ ਰਹੀਆਂ, ਉਹ ਆਤਮ ਨਿਰਭਰ ਨਹੀਂ ਹੋ ਰਹੇ, ਇਹ ਨਸ਼ਿਆਂ ਦੇ ਵਿੱਚ ਪੈ ਰਹੇ ਨੇ। ਪੰਜਾਬ ਨੰਬਰ 1 ਤੇ ਆਇਆ ਹੋਇਆ, ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੋ ਰਿਹਾ। ਔਰ ਅੱਜ ਬਲਾਕ ਪ੍ਰੈਜ਼ੀਡੈਂਟਸ ਨੂੰ ਸਾਰਿਆਂ ਨਾਲ ਉਹਨਾਂ ਦੀ ਮੀਟਿੰਗ ਕਰਾਉਣਗੇ ਔਰ ਉਹਨਾਂ ਦੇ ਵਿਚਾਰ ਸੁਣਨਗੇ, ਉਹਨਾਂ ਨੂੰ ਆ ਰਹੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਉਹਨਾਂ ਨੂੰ ਹੱਲ ਦੱਸਣਗੇ।
ਕਾਂਗਰਸ ਪਾਰਟੀ ਕਿਸ ਤਰੀਕੇ ਨਾਲ ਜਿਹੜੇ ਕੰਮ ਕਰ ਰਹੀ ਹੈ, ਕਿਸ ਮੁੱਦਿਆਂ, ਕਿਹੜੇ ਕਿਹੜੇ ਮੁੱਦਿਆਂ ਲੈ ਕੇ ਆ ਰਹੀ ਹੈ ਪੰਜਾਬ ਵਿੱਚ?
ਹਾਂਜੀ, ਇਹ ਇੱਕ ਤਾਂ ਰੁਜ਼ਗਾਰ ਦੇ ਉੱਤੇ ਕੰਮ ਕਰ ਰਹੀ ਹੈ, ਨਸ਼ਿਆਂ ਦੇ ਉੱਪਰ। ਨਸ਼ਿਆਂ ਦਾ ਮਤਲਬ ਜੇ ਅਗਰ ਨਸ਼ੇ ਛੱਡਣਗੇ, ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਉਹਨਾਂ ਕੋਲ ਟਾਈਮ ਨਹੀਂ ਹੋਏਗਾ ਇੰਨਾ, ਉਹਨਾਂ ਨੂੰ ਮਤਲਬ ਜਿਹੜੀ ਹੁਣ ਆਦਤ ਨਸ਼ੇ ਦੀ ਪੈ ਚੁੱਕੀ ਆ, ਉਹਨਾਂ ਨੂੰ ਕਮਾਉਣ ਦੀ ਆਦਤ ਪਾਣੀ ਹੈ ਇਹ ਕਾਂਗਰਸ ਨੇ। ਕਾਂਗਰਸ ਪਾਰਟੀ ਪਹਿਲਾਂ ਤੋਂ ਹੀ ਜਨਤਾ ਲਈ ਵਰਕ ਕਰਦੀ ਆਈ ਔਰ ਅੱਗੇ ਵੀ ਜਨਤਾ ਦਾ ਹੀ ਸਾਥ ਦੇ।
ਕਿਸ ਤਰੀਕੇ ਨਾਲ ਦੇਖਦੇ ਹੋ ਵੀ ਨਸ਼ੇ ਦੇ ਠੱਲ ਕਿਸ ਤਰ੍ਹਾਂ ਪਾਈ ਜਾ ਸਕਦੀ ਹੈ, ਕਿਸ ਤਰ੍ਹਾਂ ਮਤਲਬ?
ਕਿਸ ਤਰ੍ਹਾਂ ਲੈ ਕੇ ਚੱਲਦੇ ਹੋ ਇਸ ਨੂੰ ਲੈ ਕੇ?
ਜੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਸਭ ਤੋਂ ਪਹਿਲਾਂ ਤਾਂ ਉਹ ਵਿਹਲੇ ਨੇ। ਸਾਡੇ ਸਾਰੇ ਪੰਜਾਬ ਦਾ ਯੂਥ ਵਿਹਲਾ ਬੈਠਾ, 25 25 30 30 ਸਾਲਾਂ ਦੇ ਬੱਚੇ ਨੇ, ਮੁੰਡੇ ਜਵਾਨ ਗੱਭਰੂ, ਜਿਹੜੇ ਆਪਣੇ ਆਪ ਨੂੰ ਨਸ਼ੇ ਦੇ ਵਿੱਚ ਖਤਮ ਕਰ ਰਹੇ ਨੇ। ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਰੁਜ਼ਗਾਰ ਮਿਲ ਕੇ, ਰੁਜ਼ਗਾਰ ਲੈ ਕੇ ਹੀ ਅਗਲੇ ਆਪਣੇ ਆਪ ਨੂੰ ਨਸ਼ੇ ਦੇ ਵਿੱਚੋਂ ਕੱਢਣਗੇ ਨਾ। ਕੁਛ ਅਸੀਂ ਹੈਲਪ ਕਰਾਂਗੇ, ਕੁਛ ਆਪਣੀ ਆਪ ਹੈਲਪ ਕਰਨਗੇ। ਕੰਮ ਦਾ ਉਹਨਾਂ ਨੂੰ ਲਾਲਚ ਪਏਗਾ, ਜਦੋਂ ਆਮਦਨ ਹੋਏਗੀ ਤਾਂ ਆਪਣੇ ਆਪ ਨਸ਼ੇ ਛੁੱਟਣਗੇ।